Hello my dear students, welcome to my channel MathTalk with Shaminder Ma'am. ਬੇਟਾ, ਅੱਜ ਅਸੀਂ ਇੱਕ ਹੋਰ ਟ੍ਰਿਕ ਸਿੱਖਣ ਜਾ ਰਹੇ ਹਾਂ, ਬਿਨਾਂ ਪਹਾੜਾ ਪੜ੍ਹੇ ਤੋਂ ਨੌਂ ਨਾਲ ਗੁਣਾ ਕਰਨੀ। ਮਤਲਬ ਜੇ ਅਸੀਂ ਕਿਸੇ ਵੀ ਵੱਡੀ ਤੋਂ ਵੱਡੀ ਸੰਖਿਆ ਦੀ ਅਸੀਂ ਨੌਂ ਨਾਲ ਗੁਣਾ ਕਰਨੀ ਹੋਵੇ ਤਾਂ ਅਸੀਂ ਮੋਸਟਲੀ ਪਹਾੜਾ ਪੜ੍ਹਦੇ ਹਾਂ, ਪਰ ਅੱਜ ਅਸੀਂ ਬਿਨਾਂ ਪਹਾੜਾ ਪੜ੍ਹੇ ਤੋਂ ਨੌਂ ਦਾ ਇਹਨਾਂ ਦੀ ਗੁਣਾ ਦਾ ਆਨਸਰ ਕੱਢਾਂਗੇ। ਜਿਵੇਂ ਮੇਰੇ ਕੋਲ ਪਹਿਲੀ ਸੰਖਿਆ ਹੈਗੀ ਹੈ ਉਨਾਸੀ, ਨੂੰ ਅਸੀਂ ਨੌਂ ਨਾਲ ਗੁਣਾ ਕਰਨੀ ਹੈ, ਤਾਂ ਤੁਸੀਂ ਉਨਾਸੀ ਤੇ ਨੌਂ ਦੀ ਗੁਣਾ ਕਰਕੇ ਨੌਂ ਦਾ ਪਹਾੜਾ ਪੜ੍ਹੋਗੇ ਪਹਿਲਾਂ। ਪਰ ਇਹਦੀ ਇੱਕ ਹੋਰ ਟ੍ਰਿਕ ਵੀ ਹੈਗੀ ਹੈ। ਤੁਸੀਂ ਕੀ ਕਰੋ, ਉਨਾਸੀ ਦੇ ਨਾਲ ਜ਼ੀਰੋ ਲਗਾ ਲਓ, ਠੀਕ ਹੈ, ਔਰ ਨੀਚੇ ਜਿਹੜਾ ਪਹਿਲੀ ਸੰਖਿਆ ਹੈਗੀ ਹੈ ਉਹਨੂੰ ਇਹਦੇ ਚੋਂ ਮਾਈਨਸ ਕਰ ਦਿਓ। ਤਾਂ ਦੇਖੋ, ਹੁਣ ਇੱਥੋਂ ਹਾਸਲ ਆ ਗਿਆ, ਇੱਥੇ ਬਣ ਗਏ ਦਸ, ਦਸਾਂ ਚੋਂ ਨੌਂ ਗਿਆ ਇੱਕ, ਅੱਠਾਂ ਚੋਂ ਸੱਤ ਗਏ ਇੱਕ ਔਰ ਸੱਤ, ਠੀਕ ਹੈ। ਤਾਂ ਸਾਡੇ ਕੋਲ ਇਹਦਾ ਆਨਸਰ ਕਿੰਨਾ ਆ ਗਿਆ? ਸੱਤ ਸੌ ਗਿਆਰਾਂ। ਇਸੇ ਤਰ੍ਹਾਂ ਅਸੀਂ ਨੈਕਸਟ ਕਰਕੇ ਦੇਖਦੇ ਹਾਂ। ਤਿੰਨ ਸੌ ਉਨਾਹਠ ਨੂੰ ਅਸੀਂ ਨੌਂ ਨਾਲ ਗੁਣਾ ਕਰਨੀ ਹੈ, ਤਾਂ ਅਸੀਂ ਉਸੇ ਤਰ੍ਹਾਂ ਹੀ ਫਿਰ ਕਰਾਂਗੇ। ਤਿੰਨ ਸੌ ਉਨਾਹਠ ਦੇ ਨਾਲ ਅਸੀਂ ਪਹਿਲਾਂ ਜ਼ੀਰੋ ਲਿਖ ਲਾਂਗੇ ਔਰ ਜਿਹੜੀ ਆ ਫਸਟ ਸੰਖਿਆ ਸੀ ਸਾਡੇ ਕੋਲੇ ਤਿੰਨ ਸੌ ਉਨਾਹਠ, ਇਹਨੂੰ ਇਹਦੇ ਨੀਚੇ ਰੱਖ ਕੇ ਅਸੀਂ ਮਾਈਨਸ ਕਰ ਦਾਂਗੇ। ਫਿਰ ਇੱਥੋਂ ਆਪਾਂ ਹਾਸਲ ਲਿਆ, ਇੱਥੇ ਰਹਿ ਗਿਆ ਅੱਠ, ਦਸ, ਇੱਥੇ ਬਣ ਗਏ ਦਸ, ਦਸ ਚੋਂ ਨੌਂ ਗਿਆ ਇੱਕ, ਅੱਠਾਂ ਚੋਂ ਪੰਜ ਗਏ ਤਿੰਨ, ਪੰਜ ਚੋਂ ਤਿੰਨ ਗਏ ਦੋ ਔਰ ਤਿੰਨ। ਤਾਂ ਸਾਡੇ ਕੋਲ ਕਿੰਨਾ ਜਵਾਬ ਆ ਗਿਆ? ਤਿੰਨ ਹਜ਼ਾਰ ਦੋ ਸੌ ਇਕੱਤੀ। ਇੱਕ ਐਗਜ਼ਾਮਪਲ ਆਪਾਂ ਹੋਰ ਲੈਂਦੇ ਆ। ਤਾਂ ਜਿੱਦਾਂ ਮੇਰੇ ਕੋਲੇ ਹੁਣ ਆਹ ਕੁਐਸਚਨ ਹੈਗਾ ਛੇ ਪੰਜ ਸੱਤ ਨੌਂ ਅੱਠ, ਇਹਨੂੰ ਮੈਂ ਨੌਂ ਨਾਲ ਗੁਣਾ ਕਰਨੀ ਸੀ। ਮੈਂ ਇਹਦੇ ਨਾਲ ਪਹਿਲਾਂ ਜ਼ੀਰੋ ਲਗਾ ਕੇ ਔਰ ਨੀਚੇ ਇਹਦੇ ਹੁਣ ਅਸੀਂ ਇੱਥੋਂ ਸਟਾਰਟ ਕਰਨਾ ਹੁੰਦਾ ਹੈ, ਇਹਦੇ ਨੀਚੇ ਅਸੀਂ ਸੇਮ ਸੰਖਿਆ ਦੁਬਾਰਾ ਲਿਖ ਕੇ ਇਹਦਾ ਮਾਈਨਸ ਕਰਦੇ ਹਾਂ। ਇੱਥੇ ਕਿੰਨੇ ਰਹਿ ਗਏ? ਸੱਤ, ਤੇ ਬਣ ਗਏ ਦਸ, ਦਸਾਂ ਚੋਂ ਅੱਠ ਗਏ ਦੋ, ਇੱਥੇ ਕਿੰਨੇ ਰਹਿ ਗਏ? ਅੱਠ, ਸਤਾਰਾਂ, ਸਤਾਰਾਂ ਚੋਂ ਨੌਂ ਗਏ ਅੱਠ, ਅੱਠਾਂ ਚੋਂ ਸੱਤ ਗਿਆ ਇੱਕ, ਸੱਤਾਂ ਚੋਂ ਪੰਜ ਗਏ ਦੋ, ਇੱਥੇ ਰਹਿ ਗਏ ਪੰਜ, ਪੰਦਰਾਂ ਦੇ ਵਿੱਚੋਂ ਛੇ ਗਏ ਨੌਂ ਔਰ ਇੱਥੇ ਆ ਗਏ ਪੰਜ। ਤਾਂ ਮੇਰੇ ਕੋਲ ਆਨਸਰ ਕਿੰਨਾ ਆ ਗਿਆ? ਪੰਜ ਲੱਖ ਬਾਨਵੇਂ ਹਜ਼ਾਰ ਇੱਕ ਸੌ ਬਿਆਸੀ। ਆ ਇੱਕ ਕੁਐਸਚਨ ਰਹਿ ਗਿਆ ਬੇਟਾ, ਇਹ ਤੁਸੀਂ ਟਰਾਈ ਕਰੋਗੇ। ਚਾਰ ਹਜ਼ਾਰ ਪੰਜ ਨੂੰ ਨੌਂ ਨਾਲ ਗੁਣਾ ਕਰਨੀ ਹੈ, ਪਰ ਬਿਨਾਂ ਨੌਂ ਦਾ ਪਹਾੜਾ ਪੜ੍ਹੇ। Thank you.